ਤੇ ਹੈਲੋ ਗਾਇਜ਼, welcome ਆ ਤੁਹਾਡਾ ਨਵੇਂ ਬਲੌਗ ਦੇ ਵਿੱਚ। ਤੇ ਅੱਜ ਆਪਾਂ ਆਏ ਸੀਗੇ ਵੀਡੀਓ ਬਣਾਉਣ। ਮੈਂ ਤੁਹਾਨੂੰ ਦਿਖਾਉਣੀ ਅੱਜ ਮੌਸਮ ਕਿਹਾ। ਜਦੋਂ ਅਸੀਂ ਚੱਲੇ ਨਾ, ਇੰਨੀ ਜ਼ਿਆਦਾ ਆਂਧੀ ਆ ਰਹੀ ਸੀ, ਇੰਨੀ ਜ਼ਿਆਦਾ ਹਨੇਰੀ ਆ ਰਹੀ ਸੀ, ਹਵਾ ਤੇਜ਼, ਬੜੀ ਮੁਸ਼ਕਲ ਨਾਲ ਇੱਕ ਦੋ ਵੀਡੀਓ ਬਣੀਆਂ। ਹਜੇ ਵੀ ਥੋੜੀ ਥੋੜੀ ਕਿਨਮਨ ਮਤਲਬ ਕਿ ਬਾਰਿਸ਼ ਹੋ ਰਹੀ ਹੈ। ਤੁਹਾਨੂੰ ਦਿਖਾਉਣੀ ਹੈ ਸਾਹਮਣੇ ਕਿਹੋ ਜਿਹਾ ਮੌਸਮ ਹੈ। ਤੁਸੀਂ ਕਿਹੋ ਜਿਹਾ ਮੌਸਮ ਹੈ ਸਾਹਮਣੇ। ਤੇ ਇਸ ਤਰ੍ਹਾਂ ਹਲਕੀ ਹਲਕੀ ਬਾਰਿਸ਼ ਵੀ ਹੋ ਰਹੀ ਹੈ ਤੇ ਨਾਲ ਨਾਲ ਮੌਸਮ ਵੀ ਮਤਲਬ ਕਿਸ ਤਰ੍ਹਾਂ ਬਣਿਆ ਹੋਇਆ ਬੱਦਲ। ਤੇ ਹਜੇ ਦੇਖ ਰਹੇ ਹੋ ਤੁਸੀਂ ਚਾਰੇ ਪਾਸੇ, ਆਊਗਾ ਜ਼ੋਰ ਦੀ ਆਊਗੀ ਬਾਰਿਸ਼ ਤਾਂ। ਤੇ ਅੱਜ ਮੈਂ ਇੱਕ ਮੇਨ ਗੱਲ, ਅੱਜ ਮੈਂ ਵੀਡੀਓ ਜਿਹੜੀ ਮਤਲਬ ਕਿ ਨਰਿੰਦਰ ਨਾਲ ਬਣਾਉਣ ਨਹੀਂ ਆਈ ਤੇ ਨਰਿੰਦਰ ਤੋਂ ਆਈ ਹਾਂ ਚੋਰੀਓਂ। ਤੇ ਹੁਣ ਮੈਨੂੰ ਡਰ ਵੀ ਲੱਗ ਰਿਹਾ, ਸੱਚੀ ਗੱਲ ਹੈ ਇਹ ਗੱਲ ਦਾ, ਵੀ ਜੇ ਮੇਰੇ ਘਰ ਵਾਲੇ ਨੂੰ ਪਤਾ ਚੱਲ ਗਿਆ, ਕਿਉਂਕਿ ਉੱਥੇ ਮੈਨੂੰ ਕੋਈ ਨਹੀਂ ਲੈ ਕੇ ਜਾ ਸਕਦਾ, ਜਾਂ ਤਾਂ ਨਰਿੰਦਰ ਲੈ ਕੇ ਜਾ ਸਕਦਾ ਤੇ ਜਾਂ ਫਿਰ ਮੈਂ ਕਿਵੇਂ ਮਤਲਬ ਕਿ ਜਾ ਨਹੀਂ ਸਕਦੇ ਆਪਾਂ, ਦੂਰ ਪੈਂਦਾ ਗਾ ਹੋਰ ਤਰੀਕੇ ਨਾਲ। ਤੇ ਅੱਜ ਮੈਂ ਫਿਰ ਵੀ ਗੱਡੀ ਦੇ ਵਿੱਚ ਆਈ ਹਾਂ ਤੇ ਤੁਸੀਂ ਦੇਖ ਸਕਦੇ ਹੋ ਅੱਜ ਮੇਰੇ ਨਾਲ ਹੈ ਕੁਛ ਇਸ ਤਰ੍ਹਾਂ ਦੇ ਭੇਸ ਵਿੱਚ ਕੋਈ ਆਦਮੀ। ਤੇ
अरे इसको साइड रखो ना भाई साहब। हेलो हेलो, ऐसे बोलना था तूने कि मेरा दोस्त है।
यार ऐसे कैसे दोस्त बोल दूं, दुनिया बोल देती है दोस्त, लड़का लड़की दोस्त हो सकते हैं। अब जो है रिश्ता रहने दो ना।
अब इसको इसको तुम डालोगी ना उसमें, यूट्यूब में डालोगी ना, मेरे को क्यों दिखा रही है? साइड कर लो।
तो भाई ये लड़का नहीं आना चाहता वीडियो में, तो इसने मेरे को बोला है कि मेरे को कभी वीडियो मत लेके आना। वैसे भी अब है ही प्रॉब्लम तो है ही ਕਿ ਘਰੇ ਪਤਾ ਚੱਲ ਗਿਆ ਨਰਿੰਦਰ ਨੂੰ ਤਾਂ ਫਿਰ ਹੋਣੀ ਹੈ ਚੰਗੀ ਤਰ੍ਹਾਂ ਪਿਟਾਈ, ਇਸ ਕਰਕੇ। ਤੇ ਬਾਕੀ ਇਹਦੇ ਵਿੱਚ ਗਲਤ ਵੀ ਨਹੀਂ ਹੈਗਾ ਹਨਾ। ਹੁਣ ਸਾਰਾ ਦਿਨ ਬੰਦਾ ਡਿਊਟੀ ਤੇ ਰਹਿੰਦਾ ਤਾਂ ਬੰਦਾ ਕੀ ਕਰੇ ਲੇਡੀਜ਼, ਤਾਂ ਬਾਹਰ ਵੀ ਮਾੜੇ ਮੋਟੇ ਦੋਸਤ ਬਣਾ ਲੈਣੇ ਚਾਹੀਦੇ, ਇਸ ਤਰ੍ਹਾਂ ਘੁੰਮ ਲੈਣਾ ਚਾਹੀਦਾ ਤਾਂ ਵਧੀਆ ਗੱਲ ਆ ਤੇ ਜ਼ਰੂਰੀ ਆ। ਤੁਸੀਂ ਹੁਣ ਕਾਹਤੋਂ ਹੱਸਦੇ ਹੋ? ਹੈਂ?
ਨਹੀਂ, ਕਿੰਨਾ ਸੋਹਣਾ ਬੋਲਦੀ ਆ।
ਹਾਂ, ਫਿਰ ਮੈਨੂੰ ਚੋਰੀ ਵੀ ਨਹੀਂ ਕਰਨ ਦਿੰਦੇ, ਦੇਖ ਲਓ।
ਉਹ ਦੇਖਦਾ ਸੀਗਾ।
ਲੈ ਮੈਂ ਕੁਝ ਦੱਸਣ ਲੱਗੀ ਜਾਂਦਾ।
ਲੈ, ਕਿੰਨਾ ਸੋਹਣਾ ਕਹਿੰਦੀ ਹੈ ਲੈ।
ਹਾਂ, ਇਹਨਾਂ ਨੇ ਅਸਲ ਵਿੱਚ ਮਤਲਬ ਕਿ ਦਾੜੀ ਬੰਨੀ ਹੋਈ ਹੈਗੀ ਤੇ ਸੈੱਟ ਕਰਨ ਦੇ ਲਈ ਇਸ ਕਰਕੇ ਇਹਨਾਂ ਨੇ ਬੰਨੀ ਹੋਈ ਹੈ। ਤੇ ਸੋ ਤੁਸੀਂ ਹੋਰ ਕਿਸੇ ਨਾਲ ਮੈਂ ਜਾ ਸਕਦੀ ਹਾਂ? ਹੈ? ਤੇ ਕੀ ਕਹਿਣਾ, ਤੇ ਦਿਲ ਵਗ ਜੂ, ਆਈ ਵਗ ਜੂ ਮੈਂ ਕਿਸੇ ਨਾਲ।
ਨਹੀਂ ਮਗਨ ਤੂੰ ਮੈਨੂੰ ਪਤਾ ਨਾ, ਮੈਂ ਤਾਂ ਵੈਸੇ ਕਹਿਣਾ। ਲੈ ਕਿੰਨਾ ਵਧੀਆ ਕਹਿੰਦੀ ਆ, ਲੈ ਦੋਸਤ ਬਣਾ ਲੈਣੇ ਚਾਹੀਦੇ ਆ।
ਹਾਂ, ਫਿਰ ਹੁਣ ਘਰੇ ਬੈਠੇ ਅਸੀਂ ਆਪਾਂ ਬੋਰ ਹੋ ਜਾਂਦੇ ਹਾਂ ਤਾਂ ਫਿਰ ਮਾੜਾ ਮੋਟਾ ਬਾਹਰ ਇੰਜੋਏ ਕਰ ਲੈਣਾ ਚਾਹੀਦਾ।
ਹੂੰ।
ਵੈਸੇ ਅੱਜ ਮੈਂ ਆਪਣੇ ਆਪ ਨੂੰ ਸੋਹਣੀ ਲੱਗ ਰਹੀ ਹਾਂ।
ਅੱਛਾ,
ਹਾਂ,
ਕੰਮ ਤਾਂ ਨਾ ਹੋਵੇ ਡੱਕਾ ਤੋੜਨ ਨੂੰ, ਦਿਮਾਗ ਦੇਖਦਾ।
ਤੇ ਆਪਾਂ ਗਏ ਸੀ ਮੰਡੀ, ਇੱਥੇ ਘਰ ਕੋਲ ਲੱਗਦੀ ਆ। ਮੈਂ ਲੈ ਕੇ ਆ ਗਈ ਸਬਜ਼ੀਆਂ। ਮੈਂ ਤੁਹਾਨੂੰ ਪਤਾ ਕਿੰਨਾ ਭਾਰ ਸੀਗਾ, ਤੁਹਾਨੂੰ ਆਏ ਵੀ ਨਹੀਂ ਹੈਗਾ ਮੈਂ ਆ ਜਾ।
ਮੈਨੂੰ ਕਹਿ ਕੇ ਗਈ ਸੀ ਤਾਂ ਵੀ ਲੈ ਆਈ।
ਮੈਂ ਕਹਿਣਾ ਤਾਂ ਤੁਹਾਨੂੰ ਭੁੱਲ ਗਈ।
ਲੈ ਉਹਦੇ ਨੂੰ ਬੜਾ ਕੀ ਲੈ ਕੇ ਆਈ ਸਬਜ਼ੀ ਦਿਖਾ।
ਦੇਖੋ ਇੰਨਾ ਭਾਰ ਲੈ ਕੇ ਆਈ ਹਾਂ, ਦੇਖੋ ਪਿਆਜ਼ ਹਜੇ ਮੈਂ ਕੱਢਤੇ, ਇੰਨੀਆਂ ਸਬਜ਼ੀਆਂ ਲਈਆਂ। ਇਹ ਤਾਂ ਹੈਗੇ ਉਹ ਕੀ ਹੁੰਦੇ ਚੀਕੂ।
ਹਾਂ ਕੀ ਹੈ? ਠੀਕ ਹੋਏ ਤਾਂ ਇੰਨੇ ਟਾਈਟ ਟਾਈਟ ਪਏ ਨੇ।
ਡਿੰਪੀ ਦੀ ਮੰਮੀ ਤਾਂ ਕਹਿੰਦੀ ਟਾਈਟ ਵਾਲੇ ਹੁੰਦੇ ਆ।
ਵਧੀਆ।
ਹਾਂ, ਮੈਂ ਦੇਖੋ
ਥੋੜੇ ਜਿਹੇ ਤਾਂ ਨਰਮ ਹੋਣੇ ਚਾਹੀਦੇ, ਇਹ ਤਾਂ ਆਲੂਆਂ ਵਰਗੇ ਪਏ ਨੇ ਮੋਟੇ ਮੋਟੇ। ਲੈ ਫੜ, ਮੰਡੀ ਕਰਨ ਗਈ ਸੀ। ਆਹ ਕੀ ਹੈ?
ਇਹ ਤੁਹਾਡੀ ਫੇਵਰੇਟ ਲੈ ਕੇ ਆਈ ਆ।
ਘਈਆ, ਮਿੱਠਾ ਕੱਦੂ।
ਮੈਂ ਕਿਹਾ ਉਹਦੇ ਕਹਿੰਦੇ ਸੀਗੇ, ਮੈਂ ਤੁਹਾਡਾ ਮਨ ਕਰਦਾ ਸੀ।
ਇਹ ਤਾਂ ਵਧੀਆ ਮਿੱਠਾ ਕੱਦੂ ਤਾਂ। ਹੋਰ ਕੀ ਹੈ? ਘਈਆ,
ਹਾਂ,
ਘਈਆ ਵੀ ਠੀਕ ਹੈ। ਆਹ ਭੈਣ ਚੋ ਆਹ ਕੰਡਿਆਂ ਵਾਲਾ ਕੀ ਹੋਏ? ਆਹ ਕੀ ਆ ਓਏ? ਹੈ ਬਿੰਦਰ?
ਇਹ ਸਬਜ਼ੀ ਆ,
ਹੈਲੋ, ਇਹ ਕਿਹੜੀ ਸਬਜ਼ੀ ਆ?
ਨਾਮ ਤਾਂ ਮੈਨੂੰ ਵੀ ਨਹੀਂ ਪਤਾ, ਨਾ ਤਾਂ ਮੈਨੂੰ ਵੀ ਨਹੀਂ
ਹੈ ਬਾਈ ਯਾਰ, ਇਹਨੂੰ ਅੱਜ ਮਾੜਾ ਉੱਪਰ ਦਿਖਾ ਦੇ। ਆ ਮੈਨੂੰ ਮਾੜਾ ਜਿਹਾ ਦੱਸਿਓ ਵੀ ਇਹ ਸਬਜ਼ੀ ਹੈ ਕਿਹੜੀ ਹੈ। ਮੈਂ ਆਪਣੇ ਮਤਲਬ 35 ਸਾਲਾਂ ਦੀ ਉਮਰ ਦੇ ਵਿੱਚ ਮੈਂ ਪਹਿਲੀ ਵਾਰ ਇਹ ਸਬਜ਼ੀ ਦੇਖਣ ਲੱਗਿਆ। ਇਹ ਕਿਹੜੀ ਹੈ? ਕੁੜੀ ਚ ਕੰਡਿਆਂ ਵਾਂਗੂ ਚੁੱਭਦੀ ਹੈ।
ਪਤਾ ਨਹੀਂ। ਤਾਂ ਉਧਰ ਬਿਹਾਰ ਚ ਖਾਂਦੇ,
ਇਹ ਹੈ ਕਿ ਬਿਹਾਰ 'ਚ ਵੀ ਨਹੀਂ ਹੈ, ਕਿਤੇ ਵੀ ਨਹੀਂ ਆਉਣੀ ਹੈ
ਉਧਰ ਪੰਗਾ ਹੁੰਦਾ ਸੀ ਵਾਧੂ।
ਯਾਰ। ਇਹ ਸਬਜ਼ੀ ਤਾਂ ਆਪਾਂ ਖਾਧੀ ਓ ਨਹੀਂ ਕਦੇ। ਇਹ ਕਿਸੇ ਮੇਰੇ ਵੀਰ ਨੇ ਖਾਧੀ ਹੈ ਸਬਜ਼ੀ, ਮਾੜਾ ਜਿਹਾ ਮੈਨੂੰ ਦੱਸਿਓ ਵੀ ਇਹ ਸਬਜ਼ੀ ਦਾ ਨਾਂ ਕੀ ਹੈ ਇਹਦਾ, ਇਹ ਹੈ ਕੀ ਹੈ ਯਾਰ?
ਤੁਹਾਨੂੰ
ਕੋਈ ਸਮਝ ਨਹੀਂ ਆ ਰਿਹਾ ਮੈਨੂੰ ਜੰਤਰ ਦਾ ਇਹਦਾ।
ਦੋ ਦੋ ਯੰਤਰ ਡੰਡੇ ਚ
ਹੈ ਇਹੋ ਜਿਹੇ ਸਾਡੇ ਕੁੱਕੜੂ ਹੁੰਦੇ ਜੀ, ਕੁੱਕੜੂ, ਜਿੰਨਾ ਚ ਦੁੱਧ ਜਿਹਾ ਨਿਕਲਦਾ ਨਾ ਕੁੱਕੜੂਆਂ 'ਚ। ਹੋਰ ਕਾ ਪਿਆ? ਬਾਕੀ ਕੀ ਹੈ? ਬੈਂਗਣ
ਹੋਰ ਤਾਂ ਕੁਛ ਨਹੀਂ।
ਬੈਂਗਣ।
ਤੇ ਸ਼ਿਮਲਾ।
ਦੇਖ ਲੈ ਸਬਜ਼ੀਆਂ ਵਾਲੇ ਐਂ ਕਰਦੇ ਆ। ਹੈ ਭਾਈ ਨੇ ਉਹਦੇ ਆਪਾਂ ਨੂੰ ਤਰਬੂਜ ਦਿਖਾਇਆ, ਤਰਬੂਜ ਉਹਨੂੰ ਕਿਹਾ ਕੱਟ ਕੇ ਦੇ ਦੇ, ਕੱਟ ਕੇ ਦੇ ਦੇ। ਉਹਨੇ ਕੀ ਕੀਤਾ ਨਾ, ਤਰਬੂਜ ਕੱਟ ਲਿਆ ਤੇ ਕੱਟ ਕੇ ਤੇ ਮੈਂ ਕਿ ਵੀ ਕਿਹਾ ਇਹ ਤਾਂ ਆਪਾਂ ਹਨਾ ਕਿਹਾ ਸੀ ਨਾ ਵੀ ਇਹ ਤਾਂ ਖਰਾਬ ਹੈ, ਮਤਲਬ ਕਿ ਇਹਦਾ ਤਾਂ ਕਲਰ ਨਹੀਂ ਵਧੀਆ ਹੈਗਾ, ਇਹ ਕਿੱਥੇ ਮਿੱਠਾ ਹੋਊਗਾ। ਕਹਿੰਦਾ ਹਾਂ, ਮੁੜ ਕੇ ਸਾਈਡ ਤੇ ਰੱਖ ਲਿਆ। ਬੋਲਾ ਇਸੇ ਨੂੰ ਵੇਚੂੰਗਾ ਲਾਈਟਾਂ ਲਾ ਕੇ, ਲਾਈਟਾਂ ਦੇ ਚਾਨਣੇ।
ਰਾਤ ਨੂੰ ਹਨੇਰਾ ਹੋ ਜਾਂਦਾ, ਲਾਈਟਾਂ ਦੇ ਵਿੱਚ ਚਮਕਦੀ ਹੈ ਚੀਜ਼।
ਹਾਂ, ਬੋਲਾ ਲਾਲ।
ਜਦੋਂ ਆਪਾਂ ਟਾਈਮ ਤੇ ਮੰਡੀ ਜਾਂਦੇ ਆ ਤਾਂ ਆਪਾਂ ਨੂੰ ਸਾਰੀ ਚੀਜ਼ ਸਹੀ ਦਿੰਦੀ ਹੈ। ਤੇ ਉਹ ਜਦੋਂ ਉਦੋਂ ਕੱਟਿਆ ਸੀਗਾ, ਉਹ ਵਿੱਚੋਂ ਤਾਂ ਉਹਦਾ ਫਿੱਕਾ ਪਿਆ ਸੀ ਜਮੇ। ਹੁਣ ਉਹ ਲਾਈਟ ਤੇ ਲਾਊਗਾ, ਲਾਲ ਲਾਲ ਲੱਗੂਗਾ।
ਹਾਂ, ਤੇ ਕਹਿੰਦਾ ਇਹੀ ਵੇਚੂੰਗਾ ਲਾਈਟਾਂ।
ਯਾਰ ਇਹੀ ਤਾਂ ਹੁੰਦਾ, ਕਦੇ ਵੀ ਵਾਟਰਮੈਲਨ ਲਓ, ਕੱਟ ਕੇ ਵਾਟਰਮੈਲਨ ਲੈਣਾ ਚਾਹੀਦਾ। ਤੇ ਬਾਕੀ ਇੱਕ ਮੈਂ ਹੋਰ ਚੀਜ਼ ਸੁਣੀ ਆ ਵੀ ਇੱਕ ਵਾਟਰਮੈਲਨ ਦੇ ਵਿੱਚ ਕਹਿੰਦੇ ਵੀ ਟੀਕੇ ਟੂਕੇ ਲਾਉਂਦੇ ਆ, ਇੰਜੈਕਸ਼ਨ, ਵੀ ਉਹ ਜਲਦੀ ਮਤਲਬ ਪੱਕ ਜਾਵੇ, ਵੀ ਉਹਨੂੰ ਵੀ ਧਿਆਨ ਨਾਲ ਲਿਆ ਕਰੋ। ਪਰ ਪਹਿਲੀ ਗੱਲ ਆ ਕਿ ਜਦੋਂ ਤੁਸੀਂ ਉਹਨੂੰ ਵਾਈਟ ਕੱਢੋਗੇ ਨਾ, ਉਹਨੂੰ ਕੱਟੋਗੇ ਵਾਟਰਮੈਲਨ ਨੂੰ, ਕਿ ਕੱਟ ਕੇ ਵੀ ਇਹਦੇ ਵਿੱਚੋਂ ਇੱਕ ਬਾਈਟ ਕੱਢ ਦੇ, ਇੱਕ ਬਾਈਟ ਕੱਢ ਕੇ ਜਦੋਂ ਤੁਸੀਂ ਖਾਓਗੇ ਨਾ, ਤੁਹਾਨੂੰ ਨੈਚੁਰਲ ਤੇ ਅਨਨੈਚੁਰਲ ਦੇ ਵਿੱਚ ਆਪਣੇ ਆਪ ਪਤਾ ਲੱਗ ਜਾਊਗਾ ਵੀ ਹਾਂ ਇਹ ਮਤਲਬ ਸਹੀ ਤਰੀਕੇ ਨਾਲ ਪੱਕਿਆ ਹੋਇਆ ਜਾਂ ਇਹ ਪਕਾਇਆ ਹੋਇਆ। ਜਦੋਂ ਪਕਾਇਆ ਹੋਇਆ ਹੋਊਗਾ, ਉਹਦੇ ਨਾਲ ਤੁਹਾਡੇ ਹੋਂਠ ਵੀ ਲਾਲ ਹੋਣਗੇ ਤੇ ਉਹਦੇ ਵਿੱਚ ਤੁਹਾਨੂੰ ਐਂ ਲੱਗੂਗਾ ਵੀ ਹਾਂ ਇਹਦੇ ਵਿੱਚ ਕੁਛ ਮਤਲਬ ਮਿਕਸ ਕੀਤਾ ਹੋਇਆ ਜਾਂ ਇਹਦੇ ਕਲਰ ਦਾ ਇੰਜੈਕਸ਼ਨ ਲੱਗਿਆ ਹੋਇਆ ਜਾਂ ਕਿਹੜੀ ਚੀਜ਼ ਦਾ ਵੀ। ਇੱਕ ਹੋਰ ਮੈਂ ਚੀਜ਼ ਸੁਣੀ ਸੀਗੀ ਵੀ ਅਗਰ ਉਹਨੂੰ ਮਤਲਬ ਚੈੱਕ ਕਰਨਾ, ਪਰ ਇੰਨਾ ਟਾਈਮ ਤਾਂ ਆਪਣੇ ਕੋਲ ਕਿੱਥੇ ਹੁੰਦਾ, ਆਪਾਂ ਜਦ ਮੰਡੀ ਜਾਂਦੇ ਹਾਂ ਵੀ ਜਦੋਂ ਚੈੱਕ ਕਰਦੇ ਹਾਂ ਤਾਂ ਉਹਨੂੰ ਜਦੋਂ ਆਪਾਂ ਇੱਕ ਪੀਸ ਕਢਾਉਂਦੇ ਹਾਂ ਤਾਂ ਪੀਸ ਕਢਾ ਕੇ ਉਹਨੂੰ ਵੀ ਇੱਕ ਕੋਟਨ ਥੋੜ੍ਹੀ ਜਿਹੀ ਕੋਲ ਰੱਖਣੀ ਚਾਹੀਦੀ ਹੈ, ਉਹਦੇ ਨਾਲ ਲਾ ਕੇ ਦੇਖਣਾ ਚਾਹੀਦਾ ਨਹੀਂ ਉਹਨੂੰ ਕਲਰ ਚੜ੍ਹਦਾ ਜਾਂ ਕਿਵੇਂ। ਉਹ ਜੋ ਕਲਰ ਚੜ੍ਹਦਾ ਤਾਂ ਫਿਰ ਇਹਦਾ ਮਤਲਬ ਉਹਨੂੰ ਇੰਜੈਕਸ਼ਨ ਲੱਗਿਆ ਹੋਇਆ। ਪਰ ਇੰਨੀ ਲੋੜ ਹੀ ਨਹੀਂ ਹੈ, ਜਦੋਂ ਆਪਾਂ ਉਹਨੂੰ ਬਾਈਟ ਕੱਢਦੇ ਹਾਂ, ਉਹਨੂੰ ਖਾਵਾਂਗੇ ਨਾ, ਉਹ ਨੈਚੁਰਲ ਤੇ ਅਨਨੈਚੁਰਲ ਦਾ ਪਤਾ ਲੱਗ ਜਾਂਦਾ। ਨੈਚੁਰਲ ਦਾ ਮਤਲਬ ਉਹਦਾ ਟੇਸਟ ਹੀ ਵੱਖਰਾ ਹੁੰਦਾ ਨੈਚੁਰਲ ਦਾ। ਬੋਲ ਵੀ ਲੈ ਕੁਛ, ਘੰਟੇ ਦਾ ਬੋਲੀ ਜਾਂਦਾ।
ਹਾਂ ਹਾਂ, ਹਰੇਕ ਕਿਆ ਉਹਦੇ ਵਾਲੇ ਵੀ ਦੱਸ ਦੋ, ਉਹਦੀ ਵੀ ਤਾਂ ਗੱਲ ਹੈਗੀ ਹੈ ਕਿ ਕੇਲੇ ਦੀ ਜੇ ਉਹਦੀਆਂ ਡੰਡੀਆਂ ਹਰੀਆਂ ਹੁੰਦੀਆਂ ਤਾਂ ਉਹ ਦਵਾਈਆਂ ਨਾਲ ਪੱਕੇ ਹੁੰਦੇ ਆ,
ਫਿਰ ਹਾਂ, ਜਿਹੜੇ ਕੇਲੇ ਹੁੰਦੇ ਆ ਕੇਲੇ, ਤੇ ਕੇਲੇ ਦੀ ਜਿਹੜੀ ਡੰਡੀ ਆ, ਜੇ ਤਾਂ ਉਹ ਹਰੀ ਆ ਫਿਰ ਤਾਂ ਮਤਲਬ ਉਹ ਕਹਿ ਲਓ ਤੁਸੀਂ ਵੀ ਕਾਹਦੇ ਨਾਲ, ਦਵਾਈ ਨਾਲ ਪਕਾਇਆ ਹੋਇਆ।
ਦਵਾਈ ਨਾਲ ਪੱਕੇ।
ਜੇ ਉਹ ਮਤਲਬ ਪੀਲੀ ਆ ਜਾਂ ਥੱਲੇ ਉਹ ਮਤਲਬ ਸੁੱਕ ਚੁੱਕੀ ਆ, ਕਾਲੀ ਆ, ਤਾਂ ਉਹ ਨੈਚੁਰਲ ਪੱਕਿਆ ਹੋਇਆ।
ਤੇ ਸਾਨੂੰ ਇਹ ਕਿ ਇਹ ਜਿਹੇ ਫਰੂਟ ਨਹੀਂ ਲੈਣੇ ਚਾਹੀਦੇ।
ਵੀ ਅੱਜ ਨਹੀਂ, ਨਹੀਂ ਤਾਂ ਹਾਂ ਨਹੀਂ ਲੈਣੇ ਚਾਹੀਦੇ, ਪਰ ਸਾਰੇ ਆਉਂਦੇ ਤਾਂ ਮੇਰੇ ਹਿਸਾਬ ਨਾਲ ਆਮ ਕੇਲੇ ਕੂਲੇ ਕੈਮੀ ਨਾਲ ਹੀ ਪੱਕ ਕੇ ਆਉਂਦੇ ਆ, ਠੀਕ ਹੈ।
ਹਾਂ, ਕੋਈ ਦਿਖ ਹੀ ਨਹੀਂ ਸੀਗਾ ਅੱਜ।
ਪਰ ਹਾਂ ਮੈਂ ਜਿਹਦੀ ਡੰਡੀ ਹਰੀ ਨਾ ਹੋਵੇ ਉਹ ਤਾਂ ਬੇਸ਼ੱਕ ਨਾ ਲਓ, ਵੀ ਥੋੜ੍ਹੀ
ਅੰਮਾ ਇਹ ਕੀ ਲਿਖਿਆ?
ਬੋਡੀ
ਜਿਹੀ ਸੁੱਕੀ ਹੋਵੇ ਉੱਤੋਂ ਡੰਡੀ ਤੇ ਥੋੜ੍ਹੀ ਜਿਹੀ ਮਤਲਬ ਜਿਵੇਂ ਕਾਲੀ ਪੈ ਜਾਂਦੀ ਹੈ ਨਾ, ਸੁੱਕ ਕੇ ਆਏ ਹੋਵੇ, ਵੀ
ਬੋਡੀ ਕਿੱਥੇ ਆ?
ਬਸ।
ਹਰੀ ਡੰਡੀ ਜਮਾਂ ਹੀ ਹਰੀ ਡੰਡੀ ਨਾ ਲਿਓ, ਕਿਉਂ ਚੰਗੀ ਤਰ੍ਹਾਂ ਨਹੀਂ ਪੱਕਿਆ ਹੁੰਦਾ ਤੇ ਉਹ ਮਤਲਬ ਬੱਚਿਆਂ ਦੀ ਸਿਹਤ ਵੀ ਖਰਾਬ ਕਰਦਾ।
ਇੱਧਰ ਇੱਕ ਕੰਮ ਹੋਰ ਹੋ ਗਿਆ ਅੱਜ, ਦਿਖਾਈ ਕੇਰਾ, ਦਿਖਾਈ ਕੇਰਾ, ਐਂ ਕਰਕੇ ਸਾਡੇ ਘਰੇ ਪਤਾ ਨਹੀਂ ਕਿਹਦੀ ਕੁੜੀ ਆ ਗਈ, ਦੇਖ
ਅੱਜ ਨਿਮਰਤ ਦਾ ਹੋ ਗਿਆ ਕੰਮ।
ਆ ਬੋਲੀ ਦੰਦ ਕਚੋੜੀ।
ਨਹੀਂ, ਇਹ ਤਾਂ ਮੇਰੀ ਮਾਂ, ਇਹ ਤਾਂ ਮੇਰੀ ਮਾਂ ਵਾਂਗੂ ਹੀ ਲੱਗਦੀ ਹੈ।
ਕਿਉਂ ਜੀ ਲੱਗਦੀ ਆ।
ਦਿਖਾਈ ਇੱਧਰ, ਇੱਧਰ। ਹਾਂ ਬੇਬੇ, ਰੋਟੀ ਖਾਣੀ?
ਹਾਏ, ਹੁਣ ਕਿੰਨੀ ਮਰ ਤਾਂ ਰੋਟੀ ਕਿਵੇਂ ਖਾਊਗੀ?
ਬੋੜੀ ਦੰਦ, ਆ ਇੱਧਰ ਰੱਖਾਂ।
ਇਹਦੇ ਨਾਲ ਖਾ ਲੇਗੀ?
ਇਹ ਰੋਟੀ ਇੱਕ ਮਿੰਟ ਦੰਦ ਦਿਖਾਈ। ਇਹ ਤਾਂ ਮੇਰੀ ਮੰਮੀ ਆ ਜਮਾਂ ਹੀ।
ਬੋੜੀ ਦੰਦ ਕਚੋੜੀ।
ਉਹ ਮੈਂ ਮਰ ਜਾ ਨਹੀਂ ਭੈਣੇ।
ਮੇਰੀ ਮਾਂ ਤੇਰੀ ਸੱਸ, ਪੁੱਛ ਲੈ ਕਿ ਸੱਸ ਰੋਟੀ ਖਾਣੀ ਨਹੀਂ ਮੇਰੀ
ਹਾਂ ਨਿਮਰ
ਦਾਦੀ ਰੋਟੀ ਖਾਣੀ।
ਮੈਂ ਨਾ ਨਾ ਮੇਰੀ ਮੰਮੀ
ਨਹੀਂ, ਇਹ ਤਾਂ ਸਾਰੇ
ਦਾਦੀ।
ਉਹ ਇਹਦੀ ਦਾਦੀ ਯਾਰ, ਮੇਰੀ ਤਾਂ ਮੰਮੀ ਹੈ ਇਹ।
ਸਾਰੇ ਬੱਚਿਆਂ ਦੀ, ਸਾਰੇ ਬੱਚਿਆਂ ਦੀ। ਤਾਂ ਪਿੰਦਰ ਦੀ ਵੀ ਦਾਦੀ ਲੱਗੀ।
ਮੰਮਾ
ਸਾਰੇ ਨਿਮਰਤ ਵਿਚਾਰੀ ਸਾਰੇ ਬੱਚਿਆਂ ਦੇ
ਭੁਪਿੰਦਰ ਦੀ ਦਾਦੀ। ਦਿਖਾਈ। ਕੀ ਹੋ ਗਿਆ? ਤੂੰ ਮਜ਼ਾ ਵੀ ਨਹੀਂ ਕਰਨੇ ਦਿੱਤਾ, ਕਿਉਂ
ਕੋਈ ਨਾ ਬੇਟਾ, ਸਾਰੇ ਬੱਚਿਆਂ ਦੇ ਨਿਕਲਣਗੇ।
ਕੀ ਹੋ ਗਿਆ? ਤੂੰ क्यों गुस्सा हो रहा है? सभी बच्चों के निकलते हैं यार। ਹੈਲੋ।
ਸਾਰੇ ਬੱਚਿਆਂ ਦੇ ਨਿਕਲਣਗੇ।
ਸਾਰੇ ਬੱਚਿਆਂ ਦੇ ਨਿਕਲਦੇ ਹੁੰਦੇ ਪੁੱਤ, ਠੀਕ ਹੈ। ਪਰ ਅੱਜ ਤਾਂ ਜਮੀ ਦਾਦੀ ਵਰਗੀ ਲੱਗਦੀ ਹੈ, ਮੇਰੀ ਮਾਂ ਵਰਗੀ। ਦਿਖਾਈ ਹੱਸ ਕੇ। ਆਏ ਹਾਏ, ਆਏ ਹਾਏ, ਆਏ ਹਾਏ, ਨੀ ਤੇਰੀ ਹੱਸੀ ਨੀ ਮਰ ਜੇ, ਤੂੰ ਦੰਦ ਦਿਖਾ ਦੇ ਨੀ ਖੋਲ ਕੇ। ਆਏ ਹਾਏ ਹਾਏ, ਖੁੱਲ ਗਏ, ਖੁੱਲ ਗਏ, ਖੁੱਲ ਗਏ, ਖੁੱਲ ਗਏ, ਪੂਰੇ ਖੁੱਲ ਗਏ, ਖੁੱਲ ਗਏ, ਖੁੱਲ ਗਏ। ਜਾਣ ਕੇ ਨਹੀਂ ਖੋਲਦੀ। ਖੋਲ, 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 ਦਿਖਾ।
ਬੜੀ ਦੰਦ ਕਚੋੜੀ।
ਆ ਦੇਖ, ਤੂੰ ਕੀ ਕਰੀ ਜਾਨਾ? ਪੜ੍ਹਾਈ ਕਰ ਲੈ ਭੋਰਾ।
ਬੜੀ ਦੰਦ ਬੜੀ ਦੰਦ ਕਚੋੜੀ।
ਦੇਖੋ, ਮੈਂ ਤਾਂ ਸਿਆਣੀ ਦੇਖੋ, ਮੈਂ ਤਾਂ ਸਿਆਣੀ।
ਭੁਪਿੰਦਰ, ਤੇਰਾ ਕੰਮ ਹੋ ਗਿਆ?
ਕਰ ਰਿਹਾ।
ਹਾਂ, ਵੈਰੀ।